ਦੇਖੋ, ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਹੈਗਾ, ਜਿੱਥੇ ਅਸੀਂ ਕਨਵੈਨਸ਼ਨ ਕਰਨੀ ਆ ਬਾਈ ਨੂੰ, ਔਰ ਉਸ ਕਨਵੈਨਸ਼ਨ ਦੇ ਵਿੱਚ ਦੇਸ਼ ਦੀਆਂ ਜ਼ਿਆਦਾ ਤੋਂ ਜ਼ਿਆਦਾ ਜਥੇਬੰਦੀਆਂ ਦੇ ਨੁਮਾਇੰਦੇ, ਇਕੱਲਾ ਪੰਜਾਬ ਹਰਿਆਣਾ ਨਹੀਂ, ਪੂਰੇ ਦੇਸ਼ ਦੀਆਂ ਜਿਹੜੀਆਂ ਸਾਡੇ ਨਾਲ ਦੋਵਾਂ ਫੋਰਮਾਂ ਨਾਲ ਰਿਲੇਟਡ ਹੈਗੀਆਂ, ਉਹਨਾਂ ਦੇ ਮੁਖੀ ਉੱਥੇ ਪਹੁੰਚਣਗੇ। ਅਸੀਂ ਮਾਹਰ ਵੀ ਸੱਦਾਂਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਆਪਾਂ ਕਰਾਂਗੇ ਵੀ ਕੀ ਆ, ਕੀ ਮਸਲੇ ਆ, ਕਿਵੇਂ ਇਹ ਇੰਪਲੀਮੈਂਟੇਸ਼ਨ ਹੋਣਾ, ਜੋ ਸਰਕਾਰ ਦੇ ਦਾਅਵੇ ਇੰਨਾ ਬਜਟ ਲੱਗਣਾ ਸੀ ਪਹਿਲੋਂ, ਇਹ ਵੀ ਕਰਾਂਗੇ। ਆਪਾਂ ਮਾਨਸੂਨ ਸੱਤਰ ਤੋਂ ਪਹਿਲੋਂ ਪਹਿਲੋਂ ਐਮਐਸਪੀ ਗਰੰਟੀ ਕਾਨੂੰਨ ਦਾ ਏਜੰਡਾ ਸੈੱਟ ਕਰਾਂਗੇ ਪਬਲਿਕ ਦੇ ਵਿੱਚ ਵੀ ਅਸੀਂ ਆਹ ਕਰ ਰਹੇ ਹਾਂ ਇਸ ਤਰੀਕੇ ਨਾਲ। ਔਰ ਫਿਰ ਸਰ ਨਵੀਂ ਦਿੱਲੀ ਵਿੱਚ ਅਸੀਂ ਪੀਸੀ ਕਰਾਂਗੇ, ਪੀਸੀ ਕਰਕੇ ਉਹ ਸਾਰਾ ਪ੍ਰੋਗਰਾਮ ਦੱਸਾਂਗੇ। ਹੁਣ ਅਸੀਂ ਜਿਹੜੇ ਵਿਰੋਧੀ ਧਿਰ ਦੇ ਮੁਖੀ ਨੇ ਵੀ ਜਿਹੜੇ ਮੰਗ ਪੱਤਰ ਅਸੀਂ ਦਿੱਤੇ ਨੇ ਉਹਨਾਂ ਤੇ ਉਹਨਾਂ ਦੀ ਕੀ ਰਾਏ ਵਾ, ਕੀ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ, ਸੋ ਉਹਨਾਂ ਕੋਲ ਸਮਾਂ ਲੈ ਕੇ ਉਹਨਾਂ ਨੂੰ ਵਿਸ਼ੇਸ਼ ਕਰਕੇ ਮਿਲਾਂਗੇ। ਇਹ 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 ਅੱਜ ਜਿਹੜੇ ਆ ਇਹਨਾਂ ਗੱਲਾਂ ਤੇ ਸਹਿਮਤੀ ਬਣੀ ਸੀ, ਜਿਵੇਂ ਕੁਝ ਡੱਲੇਵਾਲ ਸਾਹਿਬ ਨੇ ਦੱਸਤਾ, ਉਹ ਤੁਹਾਨੂੰ ਅੱਜ ਅਸੀਂ ਦੱਸ ਦਿੱਤੀਆਂ ਹੈਗੀਆਂ।
ਪੰਧੇਰ ਸਾਹਿਬ, ਜਿਵੇਂ ਕਿ ਜਿਹੜਾ ਹਾਈ ਕੋਰਟ ਦਾ ਫੈਸਲਾ ਸੀ ਉਸ ਦੇ ਉੱਪਰਲੀ ਵੀ ਚਰਚਾ ਹੋਈ ਹੈ ਕਿ ਅਗਰ ਰਸਤੇ ਖੁੱਲ੍ਹਦੇ ਨੇ ਤਾਂ ਕਿਸਾਨ ਕਿਸ ਤਰ੍ਹਾਂ ਅੱਗੇ ਵਧਣਗੇ, ਕਿ ਕਿਸਾਨਾਂ ਨੂੰ ਤਿਆਰ ਰਹਿਣ ਲਈ ਕਹਿ ਦਿੱਤਾ ਗਿਆ ਹੈਗਾ, ਜਿਵੇਂ ਜ਼ਿਕਰ ਆਇਆ ਸੀ ਕਿ ਉਹਨੂੰ ਕਿਹਾ ਕਿ ਟਰਾਲੀ ਆਪ ਤਿਆਰ ਰੱਖੋ, ਆਪਣੀਆਂ ਟੈਂਕੀਆਂ ਤੇਲ ਦੀਆਂ ਭਰਾ ਕੇ ਰੱਖੋ।
ਨਹੀਂ, ਤੁਹਾਡੀ ਗੱਲ ਵਜ੍ਹਾ ਵਾ, ਅੱਜ ਉੱਤੇ ਚਰਚਾ ਹੋਈ ਆ ਹਜੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ 'ਚ ਹਰਿਆਣਾ ਸਰਕਾਰ ਚਲੀ ਗਈ, ਉਹਦੀ ਹਜੇ ਕੋਈ ਕਲੀਅਰ ਨਹੀਂ ਅਜੇ ਅੱਜ ਅਸੀਂ ਕੋਈ ਕਹਿ ਸਕਦੇ, ਹਜੇ ਤੇ ਡਿਸਕਸ਼ਨ ਬਾਕੀ ਹੈਗੀ ਆਪਣੀ, ਠੀਕ ਹੈ ਨਾ। ਤੋ ਅਸੀਂ ਇਹ ਡਿਸਕਸ਼ਨ ਨੂੰ ਕੰਪਲੀਟ ਕਰਕੇ ਆਪਾਂ ਚੰਡੀਗੜ੍ਹ ਸੋਲਾਂ ਨੂੰ ਲਗਭਗ ਸੋਲਾਂ ਤੱਕ ਕਲੀਅਰ ਹੋ ਜਾਣਾ, ਗਿਆਰਾਂ ਵਜੇ ਤੇ ਫਾਈਨਲ ਪੀਸੀ ਕਰਾਂਗੇ, ਠੀਕ ਆ। ਫਿਲਹਾਲ ਇਹਦੀ ਤਸਵੀਰ ਹਜੇ ਕਲੀਅਰ ਨਹੀਂ ਹੈਗੀ, ਇਸ ਕਰਕੇ ਫਿਰ ਏਜੰਡਾ ਸਾਡਾ ਅਧੂਰਾ ਰਿਹਾ ਹੈਗਾ।
ਪੰਧੇਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਹਾਈ ਕੋਰਟ ਵੱਲੋਂ ਜਿਹੜੀ ਕਿਹਾ ਸੀ ਕਿ ਹਫ਼ਤੇ ਦੇ ਅੰਦਰ ਅੰਦਰ ਰਸਤੇ ਜਿਹੜੇ ਕਲੀਅਰ ਕੀਤੇ ਜਾਣ, ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਆ।
ਪਰ
ਪਰ ਜੇਕਰ ਸੁਪਰੀਮ ਕੋਰਟ ਵੀ ਕਹਿ ਦਿੰਦਾ ਕਿ ਰਸਤੇ ਕਲੀਅਰ ਕੀਤੇ ਜਾਣ, ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਕੇਂਦਰ ਸਰਕਾਰ ਮੰਗ ਤੁਹਾਡੀ ਨਹੀਂ ਮੰਨਦੀ ਤਾਂ ਅੱਗੇ ਦਿੱਲੀ ਵੱਲ ਕੂਚ ਕੀਤਾ ਜਾਊਗਾ ਜਾਂ ਉਹਦੀ ਕੀ ਰੂਪਰੇਖਾ ਹੋਏਗੀ?
ਦੇਖੋ, ਮੈਨੂੰ ਲੱਗਦਾ ਆਪਾਂ ਸਾਰੇ ਲੀਡਰ ਵੈਸੇ ਆਪਣੇ ਆਪ 'ਚ ਕਲੀਅਰ ਹੈ ਸਵਾਲ, ਸਿਰਫ ਦੋਵਾਂ ਫੋਰਮਾਂ ਵੱਲੋਂ ਇੱਕ ਹਤਮੀ ਐਲਾਨ ਹੋਣਾ ਵਾ। ਆਪਾਂ ਲਗਭਗ ਪੰਜ ਮਹੀਨਿਆਂ ਤੋਂ ਹੀ ਕਹਿ ਰਹੇ ਹਾਂ ਵੀ ਅਸੀਂ ਇੱਥੇ ਨਹੀਂ ਬੈਠੇ, ਜਵਾਬ ਤੁਸੀਂ ਸਮਝੋਗੇ, ਸਾਨੂੰ ਸਰਕਾਰ ਨੇ ਬਹਾਲਿਆ ਵਾ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ।
ਹੂੰ ਹੂੰ
ਦੋਵੇਂ ਫੋਰਮ ਇਸ ਗੱਲ ਤੋਂ ਨਹੀਂ ਪਛਾਣ ਹਟਣ ਵਾਲੇ। ਹਾਂ, ਹਾਲੇ ਜਿੰਨਾ ਚਿਰ ਇਹਦੀ ਕਲੀਅਰੈਂਸ ਨਹੀਂ ਹੁੰਦੀ ਕਿ ਖੋਲ੍ਹਦੇ ਰਾਹ ਕਿ ਨਹੀਂ ਖੋਲ੍ਹਦੇ, ਜਦੋਂ ਖੋਲ੍ਹਣ ਦਾ ਫੈਸਲਾ ਕਰਨਗੇ ਤਾਂ ਅਸੀਂ ਲਗਭਗ ਸੋਲਾਂ ਤੱਕ ਇਹ ਪੋਜੀਸ਼ਨ ਵੇਖ ਕੇ ਆਪਦੀ ਪੋਜੀਸ਼ਨ ਕਲੀਅਰ ਕਰ ਦਾਂਗੇ।
ਹੂੰ ਹੂੰ
ਠੀਕ ਹੈ ਨਾ? ਉਵੇਂ ਉਵੇਂ ਸਾਡੀ ਪੋਜੀਸ਼ਨ ਜਾ ਹੀ ਰਹੀ ਹੈ, ਉਹ 'ਚ ਕੋਈ ਰੌਲਾ ਨਹੀਂ ਹੈ।
ਪਰ ਸਰ, ਜਿਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਸੋਲਾਂ ਤੱਕ ਦੀ ਗੱਲ ਕਹਿ ਰਹੇ ਨੇ ਆ, ਚੌਦਾਂ ਹੋ ਗਈ ਆ, ਪਰ ਦੋ ਦਿਨਾਂ ਦੇ ਵਿੱਚ ਜਿਵੇਂ ਕਿਸਾਨਾਂ ਨੂੰ ਤੁਸੀਂ ਵੀ ਦੋ ਦਿਨ ਪਹਿਲਾਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ ਤੁਹਾਡੇ ਵੱਲੋਂ ਕਿ ਤੁਸੀਂ ਕਿਹਾ ਹੈਗਾ ਕਿ ਤਿਆਰ ਰਹੋ, ਟੈਂਕੀਆਂ ਤੇਲਾਂ ਦੀਆਂ ਭਰਾ ਕੇ ਰੱਖੋ। ਜੇਕਰ ਇਹ ਆ ਵੀ ਅਗਰ ਕਿਸਾਨ ਪਹਿਲੇ ਦਿਨ ਤੋਂ ਤਿਆਰ ਨਹੀਂ, ਇੱਕਦਮ ਤਾਂ ਫੈਸਲਾ ਹੋਣਾ ਨਹੀਂ ਵੀ ਅੱਗੇ ਜਾਇਆ ਜਾਵੇ।
ਨਹੀਂ, ਮੈਂ ਇਹੀ ਇਹੀ ਤੁਹਾਨੂੰ ਪੰਧੇਰ ਸਾਹਿਬ ਨੇ ਗੱਲ ਕਹੀ ਹੈ ਕਿ ਆਏ ਰੋਜ਼ ਰੋਜ਼ ਨਵੀਂ ਡਿਵੈਲਪਮੈਂਟ ਹੋ ਰਹੀ ਹੈ ਇਹਦੇ ਤੇ। ਸਰਕਾਰ ਇੱਥੋਂ ਤੱਕ ਸੀਮਿਤ ਨਹੀਂ ਰਹੀ। ਹਾਈ ਕੋਰਟ ਨੇ ਆਰਡਰ ਦੇਤਾ, ਹਾਈ ਕੋਰਟ ਦੇ ਆਰਡਰ ਨੂੰ ਉਹਨਾਂ ਨੇ ਅੱਗੇ ਜਾ ਕੇ ਚੈਲੰਜ ਕਰਤਾ, ਪੋਜੀਸ਼ਨ ਫਿਰ ਫਸ ਗਈ। ਸਵਾਲ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਹੋ ਗਈ ਹੈ ਸਾਡੀ ਪਬਲਿਕ ਲਈ, ਜਿਹੜਾ ਕਹਿੰਦੇ ਸੀ ਵੀ ਕਿਸਾਨਾਂ ਨੇ ਰੋਕਿਆ, ਸਾਡੇ ਵਪਾਰੀ ਵੀਰ ਸਾਡੇ ਤੇ ਰੌਲਾ ਪਾ ਰਹੇ ਸੀਗੇ, ਕਿਸਾਨ ਰੋਕੀ ਬੈਠੇ ਨੇ, ਅੱਜ ਉਹ ਸਾਰੇ ਵਪਾਰੀ ਵੀਰਾਂ ਨੂੰ, ਆਮ ਆਸ ਪੜੋਸ ਦੇ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਹਰਿਆਣਾ ਗਵਰਨਮੈਂਟ ਦੀ ਨੀਅਤ ਕੀ ਹੈ ਇਹਨਾਂ ਰਸਤਿਆਂ ਨੂੰ ਬਲੌਕ ਕਰਨ ਦੇ। ਕਲੀਅਰ ਹੋ ਗਿਆ, ਸਪਸ਼ਟ ਹੋ ਗਿਆ। ਲੇਕਿਨ ਉਦੋਂ ਤੱਕ ਸਾਡੇ ਕੋਲ ਐਫੀਡੇਵਿਟ ਦੀ ਕਾਪੀ ਹੋਣੀ, ਜਿਹੜੀ ਐਫੀਡੇਵਿਟ ਉਹਨਾਂ ਨੇ ਉੱਥੇ ਫਾਈਲ ਕੀਤਾ ਹੈ, ਉਹਦੇ 'ਚ ਦੇਖਣਾ ਹਜੇ ਵੀ ਉਹਦੇ 'ਚ ਕੀ ਆ। ਸਾਡੀ ਕੋਸ਼ਿਸ਼ ਸੀ ਵੀ ਸ਼ਾਇਦ ਅੱਜ ਐਫੀਡੇਵਿਟ ਦੀ ਕਾਪੀ ਸਾਨੂੰ ਅਵੇਲੇਬਲ ਹੋ ਜੇ, ਲੇਕਿਨ ਉਹ ਅਵੇਲੇਬਲ ਨਹੀਂ ਹੋਈ।
ਹੂੰ ਨਹੀਂ
ਜਿੰਨਾ ਚਿਰ ਉਹਨੂੰ ਅਸੀਂ ਦੇਖਦੇ ਨਹੀਂ ਵੀ ਉੱਥੇ ਉਹਨਾਂ ਨੇ ਕੀ ਕਿਹਾ ਹੈ, ਤਾਂ ਫਿਰ ਉਦੋਂ ਉਦੋਂ ਪਹਿਲਾਂ ਮਤਲਬ ਕਿਸੇ ਤਰ੍ਹਾਂ ਦਾ ਵੀ ਕੁਝ ਬੋਲਣਾ ਪ੍ਰੈਸ ਦੇ ਸਾਹਮਣੇ, ਪਬਲਿਕ ਦੇ ਵਿੱਚ ਬੋਲਣਾ, ਮੈਨੂੰ ਲੱਗਦਾ ਠੀਕ ਨਹੀਂ ਹੁੰਦਾ। ਉਹ ਸਾਨੂੰ ਕੱਲ੍ਹ ਤੱਕਰੋਂ ਮਿਲ ਜਾਣਾ ਤੇ ਫਿਰ ਆਪਾਂ ਮਤਲਬ ਪਰਸੋਂ ਉੱਥੇ ਪੀਸੀ ਦੇ ਵਿੱਚ ਸਾਰੀਆਂ ਗੱਲਾਂ ਕਲੀਅਰ ਕਰਾਂਗੇ।
ਸਰ, ਦੁਬਾਰਾ ਸਰਕਾਰ ਬਣੀ ਹੈ, ਜੇ ਗੱਲ ਕਰੀ ਜਾਵੇ ਤਾਂ ਸਰਕਾਰ ਨਾਲ ਹੁਣ ਕੋਈ ਗੱਲਬਾਤ ਹੋਈ ਹੈਗੀ ਕਿਸੇ ਵੀ ਮਸਲੇ ਨੂੰ ਲੈ ਕੇ, ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਦੇ ਵਿੱਚੋਂ?
ਦੇਖੋ, ਹਜੇ ਤੱਕ ਸਰਕਾਰ ਨਾਲ ਜਦੋਂ ਗੱਲ ਹੋਏਗੀ, ਮੈਨੂੰ ਲੱਗਦਾ ਸਾਡੇ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਣਾ ਹੈ, ਕਿਉਂਕਿ ਸਰਕਾਰ ਨੇ ਜਦੋਂ ਸਾਡੇ ਨਾਲ ਗੱਲਬਾਤ ਕਰਨ ਲਈ ਸਾਨੂੰ ਸੱਦਾ ਦੇਣਾ ਹੈ, ਉਸੇ ਵੇਲੇ ਪ੍ਰੈਸ ਤੇ ਆ ਜਾਣਾ ਕਿ ਕਿਸਾਨਾਂ ਨੂੰ ਸੱਦਾ ਦਿੱਤਾ, ਤੇ ਤੁਹਾਡੇ ਜ਼ਰੀਏ ਚਿੱਠੀ ਸਾਡੇ ਕੋਲੇ ਮਗਰੋਂ ਆਉਣੀ ਹੈ, ਤੁਹਾਡੇ ਜ਼ਰੀਏ ਸਾਨੂੰ ਪਹਿਲਾਂ ਸੂਚਨਾ ਮਿਲਣੀ ਹੈ। ਸੋ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜਦੋਂ ਵੀ ਕੋਈ ਗੱਲ ਹੋਏਗੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਏਗੀ।
ਤੁਸੀਂ ਲੀਡਰ ਆਫ ਆਪੋਜੀਸ਼ਨ ਨੂੰ ਮਿਲਣ ਨੂੰ ਕਹਿੰਦੇ ਹੋ, ਕੋਈ ਸਮਾਂ ਸਰ ਮਿਲ ਚੁੱਕਿਆ ਹੈਗਾ ਮਤਲਬ ਕਿ ਜਾਂ?
ਹਾਂ, ਲੀਡਰ ਆਫ ਆਪੋਜੀਸ਼ਨ ਨੂੰ ਅਸੀਂ ਚਿੱਠੀ ਲਿਖੀ ਹੈ ਔਰ ਚਿੱਠੀ ਦੇ ਵਿੱਚ ਦੋਨਾਂ ਫੋਰਮਾਂ ਵੱਲੋਂ ਸਾਂਝੇ ਤੌਰ ਦੇ ਉੱਤੇ ਚਿੱਠੀ ਲਿਖੀ ਹੈ, ਔਰ ਉਦੋਂ ਗਾਹਾਂ ਇਕੱਲੇ ਉਹਨੂੰ ਨਹੀਂ ਲਿਖੀ, ਨਾਲ ਹੀ ਉਹਦੀ ਇੱਕ ਕਾਪੀ ਅਸੀਂ ਪੰਜਾਬ ਦੇ ਆਪਣੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਨੂੰ ਵੀ ਅਸੀਂ ਚਿੱਠੀ ਲਿਖੀ ਹੈ ਕਿ ਭਾਈ ਇਹ ਤੁਸੀਂ ਆਪਦੇ ਉੱਪਰ ਮੈਂਬਰ ਆਫ
ਅਵਰੋਧੀ ਤੇ।
ਵਿਰੋਧੀ ਧਿਰ ਦੇ ਮੈਂਬਰ ਨੂੰ, ਆਪੋਜੀਸ਼ਨ ਦੇ ਮੈਂਬਰ ਨੂੰ, ਪ੍ਰਧਾਨ ਨੂੰ ਉੱਥੇ ਕਿਰਪਾ ਕਰਕੇ ਟਾਈ ਅਪ ਕਰਕੇ ਸਾਡੀ ਮੀਟਿੰਗ ਨੂੰ ਅਰੇਂਜ ਕਰੋ। ਉਹ ਕਹਿ ਰਹੇ ਨੇ ਕਿ ਅਸੀਂ ਮਤਲਬ ਜਲਦੀ ਤੁਹਾਡੀ ਇਹ ਮੀਟਿੰਗ ਅਰੇਂਜ ਕਰਵਾ ਕੇ ਤੁਹਾਡੇ ਨਾਲ ਚਰਚਾ ਕਰਵਾਵਾਂਗੇ।
ਧਾਲੀਵਾਲ ਸਾਹਿਬ, ਜਿਵੇਂ ਪਹਿਲਾਂ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਨੇ ਕਈ ਵਾਰੀ ਮੀਟਿੰਗਾਂ ਕਰਵਾਈਆਂ, ਕਿ ਹੁਣ ਨਵੀਂ ਸਰਕਾਰ ਆਉਣ ਤੋਂ ਬਾਅਦ ਕੋਈ ਇੱਦਾਂ ਦਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ?
ਨਹੀਂ, ਹਜੇ ਤੱਕ ਮੈਨੂੰ ਲੱਗਦਾ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਲੱਗ ਰਿਹਾ। ਜਦੋਂ ਉਪਰਾਲਾ ਆਉਣਾ, ਉਦੋਂ ਪਬਲਿਕ ਦੇ ਸਾਹਮਣੇ ਆਏਗਾ। ਹਜੇ ਤੱਕ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਚਾਰਾਜੋਰੀ ਨਹੀਂ ਹੈ। ਜਦੋਂ ਵੀ ਕੋਈ ਚਾਰਾਜੋਰੀ ਹੋਏਗੀ, ਜਦੋਂ ਵੀ ਕੋਈ ਗੱਲਬਾਤ ਹੋਏਗੀ, ਅਸੀਂ ਬਿਲਕੁਲ ਆਫੀਸ਼ੀਅਲੀ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਫਿਰ ਜਾਵਾਂਗੇ।